ਉਮਰ ਕਹਿੰਦੀ ਸਜ਼ਾ ਭੁਗਤ ਲਈ ਫਿਰ ਉਹਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਹੈਗਾ ਤੇ ਇਸ ਗੱਲ ਤੇ ਜੇ ਕਮਿਊਨਿਸਟ ਨਾ ਬੋਲਣਗੇ ਤੇ ਫਿਰ ਕੌਣ ਬੋਲੇਗਾ ਜੇ ਕਿਤੇ ਵਧਿੱਕੀ ਹੁੰਦੀ ਆ ਕਿਤੇ ਤੱਕਾ ਹੁੰਦਾ ਕਿਸੇ ਕਿਤੇ ਬੇਇਨਸਾਫੀ ਹੁੰਦੀ ਆ ਉਹਨੂੰ ਵੇਖ ਕੇ ਜਿਹੜਾ ਚੁੱਪ ਰਹਿ ਗਿਆ ਨਾ ਉਹ ਸੇਖਾ ਨਾ ਉਹ ਕਮਿਊਨਿਸਟ ਜਗਤਾਰ ਸਿੰਘ ਹਵਾਰਾ ਦਿੱਲੀ ਜੇਲ੍ਹ ਚ ਨਾ ਦਿੱਲੀ 'ਚ ਉਹਨਾਂ ਦਾ ਕੋਈ ਪਰਚਾ ਨਾ ਦਿੱਲੀ 'ਚ ਕੋਈ ਟ੍ਰਾਇਲ ਚੱਲ ਰਿਹਾ ਦਿੱਲੀ ਦੀ ਜੇਲ੍ਹ 'ਚ ਕਿਉਂ ਉਹਨਾਂ ਦਾ ਕਹਿਣਾ ਕਿ ਜੇਕਰ ਅਸੀਂ ਉਹਨਾਂ ਨੂੰ ਛੱਡ ਦਿਆਂਗੇ ਤਾਂ ਬਾਹਰ ਦਾ ਮਾਹੌਲ ਖਰਾਬ ਹੋਊਗਾ ਤਾਂ ਅਸੀਂ ਰੱਖੇ ਹੋਏ ਜਿਲ੍ਹਿਆਂ ਦੇ ਜਦੋਂ ਕੋਈ ਕਾਰਵਾਈ ਕਰੂਗਾ ਉਦੋਂ ਹੀ ਕੋਤੇ ਹੋ ਸਕਦਾ ਨਾ ਐਨੀ ਗੱਲ ਕਹਿ ਕੇ ਕਿ ਬਾਹਰ ਆਉਣ ਤੇ ਮਾਹੌਲ ਖਰਾਬ ਕੀ ਮਾਹੌਲ ਖਰਾਬ ਹੋਊ ਹੁਣ ਜਗਤਾਰ ਸਿੰਘ ਹਵਾਰਾ ਦੇ ਵਾਸਤੇ 66 ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤ ਨਾਮੇ ਦੇ ਕੇ ਲਿਖ ਕੇ ਠੀਕ ਹੈ ਜੇ ਮਾਹੌਲ ਖਰਾਬ ਕਰਨ ਤਾਂ ਲੋਕ ਹੀ ਕਹਿੰਦੇ ਨੇ ਵੀ ਲੋਕ ਪਰੇਸ਼ਾਨ ਹੋਣਗੇ ਤੇ ਜੇ ਲੋਕ ਚਾਹੁੰਦੇ ਉਹਨਾਂ ਦੀ ਰਿਹਾਈ ਹੋਵੇ ਸਜ਼ਾ ਪੂਰੀ ਕਰ ਚੁੱਕਿਆ ਅੱਜ ਹਜ਼ਾਰਾਂ ਲੋਕ ਆਏ ਆ ਸਰਕਾਰ ਨੂੰ ਕਹਿੰਦਾ ਫਿਕਰ ਆ ਫਿਰ ਅਮਨਛਾ ਦਾ ਇਹ ਵੀ ਬਿਆਨ ਆ ਕਿ ਉਹਨਾਂ ਨੂੰ ਆਪਣੇ ਕੀਤੇ ਦਾ ਪਛਤਾਵਾ ਨਹੀਂ ਹੈ ਜੇਕਰ ਉਹ ਪਛਤਾਵਾ ਕਰਨਗੇ ਤਾਂ ਹੋ ਸਕਦਾ ਸੀ ਸੋਚ ਸਕਦੇ ਹਾਂ ਦੇ ਬਾਰੇ ਕਿ ਛੱਡ ਦੇ ਭਾਰਤ ਦੇ ਕਿਹੜੇ ਕਾਨੂੰਨ ਦੀ ਕਿਤਾਬ ਚ ਇਹ ਕਹਿੰਦਾ ਕਿ ਪਛਤਾਵਾ ਕਰਨ ਨਾਲ ਬੰਦੇ ਨੂੰ ਛੱਡ ਦਿੱਤਾ ਜਾਂਦਾ 29 ਸਾਲ ਹੋ ਗਏ ਪ੍ਰੋਲ ਦਿੱਤੀ ਨਹੀਂ ਜਾਰੀਗੀ ਪਛਤਾਵਾ ਕਿਸ ਗੱਲ ਦਾ ਕਰਉਣਾ ਜਦੋਂ ਤੁਸੀਂ ਬੰਦੇ ਨੂੰ ਸਜ਼ਾਈ ਦੇਤੀ ਸਜ਼ਾ ਨੇ ਭੁਗਤ ਲਈ ਜੋ ਮੁੱਖ ਮੰਤਰੀ ਸੱਤਾ 'ਚ ਨਹੀਂ ਸੀ ਉਦੋਂ ਇਸ ਮੁੱਦੇ ਤੇ ਸਹਿਮਤ ਸੀ ਹੁਣ ਜਦੋਂ ਸੁਖਵੀਰ ਸੱਤਾ 'ਚ ਨਹੀਂ ਹੁਣ ਹੋਏ ਇਸ ਮੁੱਦੇ ਨਾਲ ਸਹਿਮਤ ਹੋ ਗਿਆ ਜਦੋਂ ਸੱਤਾ 'ਚ ਹੁੰਦੇ ਉਦੋਂ ਇਸ ਮੁੱਦੇ ਨਾਲ ਸਹਿਮਤ ਨਹੀਂ ਹੁੰਦੇਗੇ ਉਸ ਸਰਸੇ ਵਾਲੇ ਸਾਧ ਦੇ ਫੋਲੋਅਰ ਨੇ ਉਹ ਵੋਟਾਂ ਪਾਉਂਦਾ ਇਸ ਕਰਕੇ ਸਿਆਸੀ ਪਾਰਟੀਆਂ ਨੂੰ ਵਰਤਦੀਆਂ ਨੇ ਠੀਕ ਹੈ ਇਸ ਮੁੱਦੇ ਤੇ ਇਸ ਮੁੱਦੇ ਤੇ ਜੇ ਲੋਕ ਮੈਦਾਨ ਚਾਉਣਗੇ ਇਹ ਈਸ਼ੂ ਸਿਆਸੀ ਬਣੂਗਾ ਇਹਨਾਂ ਬੰਦੇ ਦੀ ਵੀ ਰਿਹਾਈ ਹੋਊਗੀ ਜਿੱਥੇ ਜਮਹੂਰੀਅਤ ਦਾ ਜਨਾਜ਼ਾ ਨਿਕਲਿਆ ਇਹ ਕਾਨੂੰਨ ਦਾ ਇੱਥੇ ਰਾਜ ਆ ਉਹਦਾ ਵੀ ਜਨਾਜ਼ਾ ਜਿਹੜਾ ਨਿਕਲ ਚੁੱਕਾ ਕਿ ਇੱਕ ਪਾਸੇ ਜੇ ਕੋਈ ਪੁਲਿਸ ਅਧਿਕਾਰੀ ਨੇ ਕਤਲ ਕੀਤਾ ਉਹਨੂੰ ਉਮਰ ਕਾਇਦੀ ਸਜ਼ਾ ਹੋਈ ਢਾਈ ਤਿੰਨ ਸਾਲ ਬਾਅਦ ਬਾਹਰ ਕੋਈ 9 ਸਾਲ ਬਾਅਦ ਕੋਈ 14 ਸਾਲ ਬਾਅਦ ਤੇ ਇੱਕ ਪਾਸੇ ਦਿਵਿੰਦਰਪਾਲ ਪੁੱਲਰ ਹੋਰੀ 34 ਸਾਲ ਜਗਤਾਰ ਸਿੰਘ ਵਾਰਾ 29 ਸਾਲ ਕਿਸੇ ਤੇ ਐਨਐਸਏ ਲਾ ਕੇ ਅਲੱਗ-ਅਲੱਗ ਨੈਸ਼ਨੈਲਿਟੀਆਂ ਦੇ ਆਗੂ ਹੋਰ ਜਿਵੇਂ ਉਮਰ ਖਾਲਦਰਗੇ ਸ਼ਾਰਜ ਲਈ ਮਾਮਰਗੇ ਵਿਦਿਆਰਥੀ ਜਿਨ੍ਹਾਂ ਨੂੰ 5.5 ਸਾਲ ਤੋਂ ਨਜਮਾਨ ਦਿੱਤੀ ਜਾ ਰਹੀ ਹੈ ਨਾ ਕੇਸ ਚਲਾਇਆ ਜਾ ਰਿਹਾ ਹੈਗਾ ਅੱਜ ਜਿਹੜੀ ਹਿੰਦੀ Hindu ਹਿੰਦੁਸਤਾਨ ਦੀ ਸਿਆਸਤਾ ਹਰ ਸਸਤੀ ਸਿਆਸਤਾ ਉਹ ਕਿੰਦੇ ਕਿੰਦੇ ਖਿਲਾਫ ਹੋ ਇਸ ਦੇਸ਼ ਦੀਆਂ ਮਾਈਨੋਰਟੀਜ਼ ਦੇ ਖਿਲਾਫ ਅੰਬੇਦਕਰਵਾਦੀਆਂ ਦੇ ਖਿਲਾਫ ਕਮਿਊਨਿਸਟਾਂ ਦੇ ਖਿਲਾਫ ਅਲੱਗ-ਅਲੱਗ ਆਪਣੇ ਹੱਕਾਂ ਲਈ ਕੰਮ ਜੋਲ ਰੀਆਂ ਜੂਲ ਰੀਆਂ ਕੌਮੀਤਾਵਾਂ ਦੇ ਖਿਲਾਫ ਲੋਕੋਈ ਟੀਵੀ ਨਾਲ ਜੁੜੇ ਹੋ ਤੁਸੀਂ ਮਹਿਮਤਾਜ ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਆਂ ਅੱਜ ਕੌਮੀ ਇਨਸਾਫ ਮੋਰਚਾ ਤੇ ਨਾਲ ਇਨਸਾਫ ਸੰਘਨ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਵੱਡਾ ਇਕੱਠ ਹੈ ਉਹ ਦਿੱਲੀ ਨੂੰ ਕੂਚ ਕਰਨਾ ਸੀ ਪਰ ਹਰਿਆਣਾ ਦੀ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਹਰ ਵਾਰ ਦੀ ਤਰ੍ਹਾਂ ਸਾਰਿਆਂ ਨੂੰ ਇੱਥੇ ਰੋਕ ਲਿਆ ਗਿਆ ਗੱਲਬਾਤ ਕਰਦੇ ਆ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਰਜਿੰਦਰ ਸਿੰਘ ਦੀਪ ਸਿੰਘਾ ਹੋਣਗੇ ਭਾਈ ਜੀ ਸਭ ਤੋਂ ਪਹਿਲਾਂ ਤਾਂ ਅੱਜ ਇਕੱਠੇ ਹੋ ਕੇ ਜਾ ਰਹੇ ਸੀਗੇ ਇੱਕ ਵਾਰ ਫੇਰ ਹਰਿਆਣਾ ਪੁਲਿਸ ਨੇ ਜਿਹੜੇ ਨਾਕੇ ਲਾਤੇ ਆ ਮੁਰੇ ਬੈਰੀਕੇਡ ਲਾਤੇ ਤੁਹਾਨੂੰ ਫੇ ਦੇਖੋ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਕਹੌਣ ਵਾਲੀ ਇਸ ਮੁਲਕ ਦੀ ਸਰਕਾਰ ਜੇ ਦਾਵਾ ਕਰਦੇ ਹਾਕਮ ਪੂਰੀ ਦੁਨੀਆ 'ਚ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਆ ਜਦੋਂ ਇਹ ਜਮਹੂਰੀ ਤਰੀਕੇ ਨਾਲ ਲੋਕਾਂ ਨੂੰ ਪ੍ਰਦਰਸ਼ਨ ਕਰਨ ਤੋਂ ਰੋਕਦੇ ਆ ਬੈਰੀਕੇਟ ਲਾਉਂਦੇ ਆ ਤੇ ਇਹ ਜਮਹੂਰੀਅਤ ਆਪ ਦੇ ਮੂੰਹ ਤੇ ਖੁਦ ਕਾਲਖ ਮਾਰ ਲੈਂਦੀ ਬੈਰੀਕੇਟ ਲਾ ਕੇ ਹਨਾ ਔਰ ਇਹੀ ਜਿਹੜਾ ਇਹਨਾਂ ਦਾ ਜਮਹੂਰੀਅਤ ਦਾ ਜਨਾਜ਼ਾ ਹੈਗਾ ਹਰ ਰੋਜ਼ ਹੱਕ ਮੰਗਦੇ ਲੋਕਾਂ ਦੇ ਸਾਹਮਣੇ ਜਿਹੜਾ ਹੈਗਾ ਨਿਕਲਦਾ ਇਹ ਜਦੋਂ ਵੀ ਕੋਈ ਇੱਥੇ ਆਪਦੇ ਹੱਕ ਸੱਚ ਇਨਸਾਫ ਦੀ ਗੱਲ ਕਰਦਾ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਰੋਕਿਆ ਜਾਂਦਾ ਜਿੱਥੇ ਜਮਹੂਰੀਅਤ ਦਾ ਜਨਾਜ਼ਾ ਨਿਕਲਿਆ ਉੱਥੇ ਹੀ ਕਾਨੂੰਨ ਦਾ ਇੱਥੇ ਰਾਜ ਆ ਉਹਦਾ ਵੀ ਜਨਾਜ਼ਾ ਜਿਹੜਾ ਨਿਕਲ ਚੁੱਕਾ ਕਿ ਇੱਕ ਪਾਸੇ ਜੇ ਕੋਈ ਪੁਲਿਸ ਅਧਿਕਾਰੀ ਨੇ ਕਤਲ ਕੀਤਾ ਉਹਨੂੰ ਉਮਰ ਕੈਦੀ ਸਜ਼ਾ ਹੋਈ ਢਾਈ ਤਿੰਨ ਸਾਲ ਬਾਅਦ ਬਾਹਰ ਕੁਈ 9 ਸਾਲ ਬਾਅਦ ਕੁਈ 14 ਸਾਲ ਬਾਅਦ ਤੇ ਇੱਕ ਪਾਸੇ ਦਿਵਿੰਦਰਪਾਲ ਪੁੱਲਰ ਹੁਰੀ 34 ਸਾਲ ਜਗਤਾਰ ਸਿੰਘ ਵਾਰਾ 29 ਸਾਲ 26 ਇਦਾਂ ਦੇ ਸਿੱਖ ਕੈਦੀ ਆ ਜਿਹੜੇ ਇੱਕ ਦਹਾਕੇ ਤੋਂ ਲੈ ਕੇ ਦੋ ਦਹਾਕਾ ਤਿੰਨ ਦਹਾਕੇ ਤੱਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਪਰ ਉਹ ਜਿਹੜੇ ਛੱਡੇ ਨਹੀਂ ਜਾ ਰਹੇਗੇ ਤੇ ਜਦੋਂ ਕਹਿੰਦੇ ਕਿ ਕਾਨੂੰਨ ਦੀ ਨਿਗਾਹ 'ਚ ਸਾਰੇ ਬਰਾਬਰ ਆ ਤੇ ਤੋਂ ਪਤਾ ਲੱਗ ਜਾਂਦਾ ਕਿ ਕਾਨੂੰਨ ਸਿਰਫ ਮਤਲਬ ਜਿਹੜਾ ਹੈਗਾ ਕਿ ਉਹ ਬਿਲਕੁਲ ਅੰਨਾ ਹੈਗਾ ਉਹਨੂੰ ਮੇਰੇ ਕੁਝ ਵੀ ਜਿਹੜਾ ਹੈਗਾ ਉਹ ਦਿਖਦਾ ਨਹੀਂਗਾ ਤੇ ਜਿਸ ਤਰ੍ਹਾਂ ਦਾ ਜਿਵੇਂ ਇਸ ਤਰ੍ਹਾਂ ਦਾ ਰਾਜ ਪ੍ਰਬੰਧ ਚਾਹੁੰਦਾ ਵੀ ਕਿੰਨੂੰ ਇਨਸਾਫ ਦੇਣਾ ਕਿੰਨੂੰ ਨਹੀਂ ਦੇਣਾ ਉਸੇ ਮੁਤਾਬਕ ਜਿਹੜਾ ਸਭ ਕੁਝ ਹੈਗਾ ਉਹ ਚੱਲਦਾ ਐਦਾ ਪ੍ਰੋਗਰਾਮ ਕੀ ਸੀਗਾ ਕਿ ਉੱਥੇ ਜਾ ਕੇ ਤੁਸੀਂ ਵੱਡਾ ਕੋਈ ਪ੍ਰਦਰਸ਼ਨ ਕਰਨਾ ਸੀਗਾ ਜਾਂ ਜਿਹੜਾ ਸਰਕਾਰ ਨੂੰ ਡਰ ਸੀ ਕਿ ਦਿੱਲੀ ਦਾ ਮਾਹੌਲ ਪਹਿਲਾਂ ਹੀ ਖਰਾਬ ਹੋਇਆ ਹੋਇਆ ਬੰਬਾਰੀ ਕਰਕੇ ਕਿਤੇ ਹੋਰ ਖਰਾਬ ਹੋ ਜਾਏ ਤਾਂ ਤੁਹਾਨੂੰ ਕਿ ਕਰਨਾ ਕੀ ਸੀ ਉੱਥੇ ਜਾ ਕੇ ਤੁਸੀਂ ਦੇਖੋ ਕੱਲ ਨੂੰ ਜੰਤਰ ਮੰਤਰ ਤੇ ਧਰਨਾ ਲਾ ਕੇ ਪ੍ਰਧਾਨ ਮੰਤਰੀ ਦੇ ਨਾਮ ਮੰਗ ਪੱਤਰ ਦੇਣਾ ਸੀ ਕਿ ਸਜਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀ ਤੇ ਸਿਆਸੀ ਕੈਦੀ ਜਿਹੜੇ ਮੋਦੀ ਸਰਕਾਰ ਨੇ ਆਪ ਦੇ ਰਾਜਕਾਲ ਦੇ ਵਿੱਚ ਕਿਸੇ ਨੂੰ ਅਰਬਨ नक्सਲ ਕਹਿ ਕੇ ਕਿਸੇ ਤੇ NSA ਲਾ ਕੇ ਅਲੱਗ-ਅਲੱਗ ਨੈਸ਼ਨੈਲਿਟੀਆਂ ਦੇ ਆਗੂ ਹੋਰ ਜਿਵੇਂ ਉਮਰ ਖਾਲਦਰਗੇ ਸ਼ਾਰਜ ਲਈ ਮਾਮਰਗੇ ਵਿਦਿਆਰਥੀ ਜਿਨ੍ਹਾਂ ਨੂੰ 5.5 ਸਾਲ ਤੋਂ ਨਾ ਜਮਾਨ ਦਿੱਤੀ ਜਾ ਰਹੀ ਹੈ ਨਾ ਕੇਸ ਚਲਾਇਆ ਜਾ ਰਿਹਾ ਹੈਗਾ ਤੋਂ ਸਮੁੱਚੇ ਬੰਦੇ ਜਿਨ੍ਹਾਂ ਦੀ ਸਿਆਸੀ ਬੰਦੀ ਤੇ ਸਜ਼ਾਵਾਂ ਪੂਰੇ ਕਰ ਚੁੱਕੇ ਸਿੱਖ ਬੰਦੀ ਉਹਨਾਂ ਦੀ ਰਿਹਾਈ ਵਾਸਤੇ ਜਿਹੜਾ ਪ੍ਰਦਰਸ਼ਨ ਕੱਲ ਨੂੰ ਜੰਤਰ ਮੰਤਰ ਹੋਣਾ ਸੀ ਪਰ ਬੈਰੀਗੇਟਿੰਗ ਲਾ ਕੇ ਹਰਿਆਣਾ ਪੁਲਿਸ ਨੇ ਜਿਹੜਾ ਰੋਕਿਆ ਹੈਗਾ ਉਹਦੇ ਤੋਂ ਇਸ ਇਹ ਸਰਕਾਰ ਦਾ ਜਿਹੜਾ ਲੋਕਵਰੋ ਦੀ ਚਿਹਰਾ ਹੈਗਾ ਪੂਰੀ ਤਰ੍ਹਾਂ ਉਹ ਬੇਪਰਦ ਹੋ ਗਿਆ ਅੱਛਾ ਵੱਡਾ ਸਵਾਲ ਤੁਹਾਡੇ ਤੇ ਵੀ ਇਹ ਉੱਠ ਰਹੇ ਸੀਗੇ ਕਿ ਕਾਮਰੇਡ ਜਿਥੇ ਬੰਦੀਆਂ ਜੋ ਕਾਮਰੇਡ ਵਿਚਾਤਰ ਨਾਲ ਸੰਬੰਧ ਰੱਖਦੀਆਂ ਨੇ ਉਹ ਅੱਜ ਇੱਥੇ ਤਿਆਂ ਨੇ ਮਤਲਬ ਤੁਹਾਨੂੰ ਤਾਂ ਕਹਿੰਦੇ ਆ ਕਿ ਸਿੱਖਾਂ ਦੇ ਦੁਸ਼ਮਣ ਆਖਿੰਦਾ ਪਰ ਤੁਸੀਂ ਬੰਦੀ ਸਿੰਘਾਂ ਦੀ ਵੀ ਗੱਲ ਕਰ ਰਹੇ ਹੋ ਵਿੱਚ ਕੀ ਇਸ ਦਾ ਆਧਾਰ ਕੀ ਹੈ ਇਸ ਗੱਲ ਦਾ ਜੇ ਆਪਾਂ ਦੋਨਾਂ ਆਈਡੀਓਲੋਜੀ ਨੂੰ ਦੇਖੀਏ ਹੈਨਾ ਮਾਰਕਸਵਾਦੀ ਕਹਿੰਦਾ ਕਿ ਦੁਨੀਆ ਭਰ ਦੇ ਵਿੱਚ ਜਿਹੜੀ ਕਾਣੀ ਵੰਡ ਆ ਹੈਨਾ ਇੱਕ ਪਾਸੇ ਅਮੀਰੀ ਦੇ ਢੇਰ ਲੱਗ ਰਹੇ ਦੂਜੇ ਪਾਸੇ ਗੁਰਬਤ ਦੇ ਢੇਰ ਲੱਗ ਰਹੇ ਹੈ ਜਿਹੜੀ ਇਹ ਕਾਣੀ ਵੰਡ ਹੈਗੀ ਆ ਇਹਦਾ ਕਾਰਨ ਕੀ ਆ ਕਿਹੜੀ ਕਿਰਤ ਦੀ ਲੁੱਟ ਕਿਸੇ ਵੀ ਚੀਜ਼ ਨੂੰ ਪੈਦਾ ਜਿਹੜੀ ਹੈਗੀ ਆ ਉਹ ਕਿਰਤ ਕਰਦੀ ਆ ਜੀ ਪੈਦਾ ਕਿਰਤ ਕਰਦੀ ਆ ਮਾਲਕ ਕੋਈ ਹੋਰ ਆ ਦੁਨੀਆ ਪਰ ਚੁਕਾਣੀ ਵੰਡ ਦਾ ਕਾਰਨ ਇਹ ਆ ਪੈਦਾ ਕਰਨ ਵਾਲਾ ਚੀਜ਼ ਦਾ ਮਾਲਕ ਹੋਵੇ ਦੁਨੀਆ ਪਰ ਚੁਕਾਣੀ ਵੰਡ ਖਤਮ ਹੋਊਗੀ ਸਾਂਝੀ ਵਾਲਤਾ ਦਾ ਰਾਜ ਹੋਊਗਾ ਕਮਿਊਨਿਸਟਾਂ ਦਾ ਸਿਧਾਂਤ ਇਹ ਕਹਿੰਦਾ ਹੈ ਬਾਣੀ ਇਹ ਕਹਿੰਦੀ ਕਿ ਪਾਪਾਂ ਵਾਜੋਂ ਹੋਵੇ ਨਾ ਹੀ ਮੋਇਆਂ ਸਾਥ ਨਾ ਜਾਈ ਕਿ ਜਿਹੜਾ ਮਾਇਆ ਇਕੱਠੀ ਕਰਦਾ ਪਾਪ ਕਰਕੇ ਇਕੱਠੀ ਕਰਦਾ ਦੂਜੇ ਦਾ ਹੱਕ ਮਾਰ ਕੇ ਇਕੱਠੀ ਕਰਦਾ ਇਹ ਦੋਨਾਂ ਵਿਚਾਰਤਾਂ 'ਚ ਕੋਈ ਫਰਕ ਕੱਢ ਕੇ ਦਿਖਾਵੇ ਕੀ ਫਰਕ ਆ ਜਿਹੜਾ ਇਹ ਅੱਜ ਦਾ ਮਾਮਲਾ ਹੈਗਾ ਇਹ ਮਨੁੱਖੀ ਅਧਿਕਾਰਾਂ ਦਾ ਮਾਮਲਾ ਹੈ ਕਿ ਜਿਹੜੇ ਬੰਦੇ ਨੂੰ ਇਥੋਂ ਦਾ ਰਾਜ ਪ੍ਰਬੰਧ ਕਹਿੰਦਾ ਰਾਜ ਪ੍ਰਬੰਧ ਨੇ ਕਹਦਾ ਕਿ ਇਹ ਵਿਰਾਧੀ ਆ ਉਹਨੇ ਉਮਰ ਕੈਦੀ ਸਜ਼ਾ ਦੇਤੀ ਫਿਰ ਜਦੋਂ ਉਹ ਬੰਦੇ ਨੇ ਉਮਰ ਕੈਦੀ ਸਜ਼ਾ ਭੁਗਤ ਲਈ ਫਿਰ ਉਹਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਹੈਗਾ ਤੇ ਇਸ ਗੱਲ ਤੇ ਜੇ ਕਮਿਊਨਿਸਟ ਨਾ ਬੋਲਣਗੇ ਤੇ ਫਿਰ ਕੌਣ ਬੋਲੇਗਾ ਜੇ ਕਿਤੇ ਵਧੀਕੀ ਹੁੰਦੀ ਆ ਕਿਤੇ ਤੱਕਾ ਹੁੰਦਾ ਕਿਸੇ ਕਿਤੇ ਬੇਇਨਸਾਫੀ ਹੁੰਦੀ ਆ ਉਹਨੂੰ ਵੇਖ ਕੇ ਜਿਹੜਾ ਚੁੱਪ ਰਹਿ ਗਿਆ ਨਾ ਉਹ ਸੇਖਾ ਨਾ ਉਹ ਕਮਿਊਨਿਸਟ ਤੇ ਜਿੱਥੇ ਕਿਤੇ ਵਧੀਕੀ ਹੁੰਦੀ ਚਿੱਠੇ ਕੋ ਤੱਕਾ ਹੁੰਦਾ ਉਹਦੇ ਖਿਲਾਫ ਜਿਹੜਾ ਮੈਦਾਨ ਚ ਡਟ ਗਿਆ ਉਹੀ ਸਿੱਖ ਆ ਤੇ ਉਹੀ ਕਮਿਊਨਿਸਟ ਆ ਇਹ ਸਾਂਝ ਆ ਇਹ ਦੋਨਾਂ ਵਿਚਾਰਧਰਾਵਾਂ ਦੀ ਬਹੁਤ ਸਾਰੇ ਬੰਦੇ ਜਿਹੜੇ ਪੰਜਾਬ ਦੇ ਦੁਖੀ ਆ ਜਾਂ ਜਿਹੜੇ ਮਿਹਨਤਕਸ਼ ਲੋਕਾਂ ਦੇ ਦੁਖੀ ਆ ਸੱਤਾ ਦੇ ਹੱਥ ਠੋਕੇ ਆ ਉਹ ਇਹ ਸੰਘਰਸ਼ ਕਰਨ ਵਾਲੀਆਂ ਵਿਚਾਰਧਰਾਵਾਂ ਨੂੰ ਲੋਕਪੱਖੀ ਵਿਚਾਰਧਰਾਵਾਂ ਨੂੰ ਇੱਕ ਸਮੇਲ ਕਰਨ ਦੀ ਬਜਾਏ ਇੱਕ ਦੂਜੇ ਨਾਲ ਟਕਰਾਵੇਂ ਰੂਪ 'ਚ ਖੜਾਉਣ ਦੀ ਜਿਹੜੀ ਕੋਸ਼ਿਸ਼ ਹੈਗੀ ਆ ਉਹ ਕਰ ਰਹੇ ਹੈਗੇ ਆ ਠੀਕ ਆ ਤੇ ਇਸ ਗੱਲ ਨੂੰ ਪੰਜਾਬ ਦੇ ਤੇ ਸਾਰੇ ਸਹਿਰਦ ਲੋਕਾਂ ਨੂੰ ਸਮਝਣਾ ਚਾਹੀਦਾ ਉਹਨਾਂ ਦੇ ਲਈ ਅੱਜ ਦੀ ਜਿਹੜੀ ਏਕਤਾ ਹੈ ਮਤਲਬ ਉਹ ਵੀ ਇੱਕ ਕੀ ਲੱਗਦਾ ਕਿ ਸੁਨੇਹਾ ਹੈ ਚੰਗੇ ਸਮੇਂ ਦਾ ਦੇਖੋ ਲਗਾਤਾਰ ਜਿੰ ਕੋਈ ਕਿਤੇ ਵੀ ਬੇਇਨਸਾਫੀ ਹੁੰਦੀ ਆ ਉਹਦੇ ਖਿਲਾਫ ਆਵਾਜ਼ ਸਾਰੇ ਸੰਘਰਸ਼ੀ ਲੋਕਾਂ ਨੂੰ ਜਿਹੜੀ ਹੈਗੀ ਆ ਬੁਲੰਦ ਕਰਨੀ ਚਾਹੀਦੀ ਆ ਏਕਤਾ ਜਿਹੜੀ ਹੈਗੀ ਆ ਉਹ ਸੋਸ਼ਲ ਮੀਡੀਆ ਤੇ ਦੂਸ਼ਣਬਾਜ਼ੀ ਕਰਕੇ ਨਹੀਂ ਹੁੰਦੀ ਇਹ ਏਕਤਾ ਜਿਹੜੀ ਆ ਸੰਵਾਦ ਰਜਾ ਕੇ ਇੱਕ ਦੂਸਰੇ ਨੂੰ ਸਮਝ ਕੇ ਠੀਕ ਆ ਔਰ ਜਿਹੜੀ ਸਾਂਝ ਬਣਦੀ ਆ ਜਿੰਨੇ ਮੁੱਦੇ ਤੇ ਜਿੰਨੀ ਸਾਂਝ ਬਣਦੀ ਆ ਉਹਦੇ ਤੇ ਸਾਂਝੇ ਰੂਪ ਦੇ ਵਿੱਚ ਇਕੱਠੇੜਾ ਹੈਗਾ ਤੁਰਨਾ ਚਾਹੀਦਾ ਅੱਜ ਜਿਹੜੀ ਹਿੰਦੀ Hindu ਹਿੰਦੁਸਤਾਨ ਦੀ ਸਿਆਸਤ RSS ਦੀ ਸਿਆਸਤ ਉਹ ਕਿੰਦੇ ਕਿੰਦੇ ਖਿਲਾਫ ਹੈ ਇਸ ਦੇਸ਼ ਦੀਆਂ ਮੀਨੋਰਟੀਜ਼ ਦੇ ਖਿਲਾਫ ਅੰਬੇਦਕਰਵਾਦੀਆਂ ਦੇ ਖਿਲਾਫ ਕਮਿਊਨਿਸਟਾਂ ਦੇ ਖਿਲਾਫ ਅਲੱਗ-ਅਲੱਗ ਆਪਣੇ ਹੱਕਾਂ ਲਈ ਕੰਮ ਜੋਲ ਰੀਆਂ ਜੂਲ ਰੀਆਂ ਕੌਮੀਤਾਵਾਂ ਦੇ ਖਿਲਾਫ ਜਿਹੜੇ-ਜਿਹੜੇ ਵੀ ਬੰਦੇ RSS ਜਿਨ੍ਹਾਂ ਨੂੰ ਮਤਲਬ ਮਲੀਆ ਮੀਟ ਕਰਨਾ ਚਾਹੁੰਦੀ ਹੈਗੀ ਆ ਤਾਂ ਉਹਨਾਂ ਨੂੰ ਉਹ ਜਿਹੜਾ ਅੱਜ ਮਤਲਬ ਫਾਸਿਸਟ ਆਫੈਂਸਿਵ ਹੈਗਾ ਕੇਂਦਰ ਦੇ ਜਿਹੜਾ ਸੱਤਾ ਦੇ ਵਿੱਚ ਹੈਗਾ ਉਹਦੇ ਜਿਹੜੇ ਜਿਹੜੇ ਬੰਦੇ ਉਹਦੇ ਨਿਸ਼ਾਨੇ ਤੇ ਆ ਉਹਨਾਂ ਸਾਰੇ ਲੋਕਾਂ ਨੂੰ ਉਹ ਸਾਂਝੇ ਦੁਸ਼ਮਣ ਦੇ ਖਿਲਾਫ ਜਿਹੜੀ ਸਾਂਝੀ ਸਰਗਰਮੀ ਆਪਦੇ ਹੱਕਾਂ ਤੇ ਹੱਕੀ ਮੰਗਾਂ ਤੇ ਕਰਨੀ ਚਾਹੀਦੀ ਹੈਗੀ ਆ ਤੇ ਅੱਜ ਜਿਸ ਤਰ੍ਹਾਂ ਜਮਹੂਰੀਅਤ ਦਾ ਘਾਣ ਇਸ ਮੁਲਕ ਦੇ ਵਿੱਚ ਕੀਤਾ ਜਾ ਰਿਹਾ ਹੈਗਾ ਕਿ ਬਿਨਾਂ ਵਜ੍ਹਾ ਲੋਕਾਂ ਨੂੰ ਜਿਹਨੂੰ ਕਹਿੰਦੇ ਕਿ ਫਾਇਟ ਟੰਗਿਆ ਹੋਇਆ ਹੈਗਾ ਲੋਕਾਂ ਦੇ ਹੱਕ ਦਿਨ ਪ੍ਰਤੀ ਦਿਨ ਮਾਰੇ ਜਾ ਰਹੇ ਹੈਗੇ ਆ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਬੰਦੇ ਨੂੰ ਨਾਂ ਛੱਡਣਾ ਇਸ ਤੋਂ ਬਾਅਦ ਵੀ ਇਨਸਾਫੀ ਕੀ ਹੋਏਗੀ ਠੀਕ ਹੈ ਹੁਣ ਤੁਸੀਂ ਮਨੀਪੁਰ ਦੀ ਲੜਕੀ ਅਰੋਮ ਸ਼ਰਮੀਲਾ ਉਹ 16 ਸਾਲ ਮਰਨ ਵਰਤੇ ਬੈਠੀ ਰਹੀ ਕਿਸ ਗੱਲ ਕਰਕੇ ਕਿ ਉਹਦੇ ਸਾਹਮਣੇ ਫੌਜ ਨੇ ਗੋਲੀਆਂ ਮਾਰ ਕੇ ਕਈ ਬੰਦੇ ਪੁੱਨਤੇ ਜਿਹੜੀ ਆਰਮਡ ਫੋਰਸెస్ ਸਪੈਸ਼ਲ ਪਾਵਰ ਐਕਟ ਆ ਕਿ ਫੌਜ ਨੂੰ ਅਨੇ ਅਧਿਕਾਰ ਦਿੱਤੇ ਹੋਏ ਕਸ਼ਮੀਰ ਦੇ ਵਿੱਚ ਹਿੰਦੁਸਤਾਨ ਦੇ ਬਹੁਤ ਸਾਰੇ ਖੇਤਿਆਂ ਦੇ ਵਿੱਚ ਔਰ ਇਥੋਂ ਤੱਕ ਆ ਕਿ ਜੇ ਕਿ ਭਾਰਤੀ ਫੌਜ ਨੇ ਕਿਸੇ ਨਾਲ ਬਲਾਤਕਾਰ ਵੀ ਕਰਤਾ ਤਾਂ ਉਹਦੇ ਤੇ ਕੇਸ ਚਲਾਉਣ ਦੇ ਵਾਸਤੇ ਕੋਈ ਪਰਮਿਸ਼ਨ ਲੈਣੀ ਪੈਂਦੀ ਹੈਗੀ ਆ ਆਮ ਜਿਵੇਂ ਕਬਲਾਤਕਾਰੀ ਤੇ ਪਰਚਾ ਦਰਜ ਹੁੰਦਾ ਉਦੋਂ ਨਹੀਂ ਉਹਨਾਂ ਦਾ ਆਰਮਡ ਫੋਰਸెస్ ਸਪੈਸ਼ਲ ਪਾਵਰ ਐਕਟ ਦੇ ਤਹਿਤ ਸਾਰਾ ਕੁਝ ਆ 16 ਸਾਲਾ ਕੁੜੀ ਮਰਨ ਵਰਤੇ ਬੈਠੀ ਰਹੀਗੀ ਨਾ ਤਾਂ ਆਪਸਪਾ ਹਟਿਆਉਤ ਉਦੀ ਸਾਰੀ ਜਵਾਨੀ ਜਿਹੜੀ ਐ ਇਦਾਂ ਉਹ ਲੰਘ ਹੀ ਗਈ ਤੇ ਮਣੀਪੁਰ ਦੇ ਅੱਜ ਦੇ ਹਾਲਾਤ ਵੀ ਤੁਸੀਂ ਦੇਖ ਲਓ ਕਸ਼ਮੀਰ ਦੇ ਵਿੱਚ ਤੁਸੀਂ ਦੇਖ ਲਓ ਜਵਾਲਨਾ ਨਹਿਰੂ ਯੂਨੀਵਰਸਿਟੀ ਦੇ ਵਿਦਿਆਰਥੀ ਜਿਨ੍ਹਾਂ ਨੇ ਕੋਈ ਅਪਰਾਧ ਨਹੀਂ ਕੀਤਾ ਜਿਹੜੇ ਦੰਗਿਆਂ ਦੀ ਗੱਲ ਕਰਦੇ ਉੱਥੇ ਹਾਜ਼ਰ ਦਿੱਲੀ 'ਚ ਹਾਜ਼ਰ ਤੱਕ ਨਹੀਂ ਸੀ ਸਾਢੇ 5 ਸਾਲ ਹੋ ਗਏ ਜੇਲ੍ਹ 'ਚ ਨਾ ਮੁਕੱਦਮਾ ਚਲਾਇਆ ਜਾ ਰਿਹਾ ਨਾ ਜਿਹੜੀ ਹੈਗੀ ਆ ਜ਼ਮਾਨਤ ਦਿੱਤੀ ਜਾ ਰਹੀ ਹੈ ਤੁਸੀਂ ਇਹ ਦੇਖ ਲਓ ਹੁਣ ਜੇ ਆਪਾਂ ਸਜ਼ਾਾਂਵਾਂ ਪੂਰੀ ਕਰ ਚੁੱਕੇ ਬੰਦੀ ਸਿੱਖਾਂ ਦੀ ਗੱਲ ਕਰ ਲਈਏ ਜਗਤਾਰ ਸਿੰਘ ਹਵਾਰਾ ਦਿੱਲੀ ਜੇਲ੍ਹ 'ਚ ਨਾ ਦਿੱਲੀ 'ਚ ਉਹਨਾਂ ਤੇ ਕੋਈ ਪਰਚਾ ਨਾ ਦਿੱਲੀ 'ਚ ਕੋ ਇਸ ਸਾਰੇ ਮਾਮਲੇ 'ਚ ਕੋਈ ਕਾਨੂੰਨੀ ਡਿੱਕਾ ਨਹੀਂ ਹੈ ਕੋਈ ਅਦਾਲਤੀ ਡਿੱਕਾ ਨਹੀਂ ਹੈ ਅੜਿੱਕਾ ਸਿਰਫ ਤੇ ਸਿਰਫ ਸਿਆਸੀ ਆ ਪਰ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਉਹਨਾਂ ਨੂੰ ਛੱਡ ਦੇਵਾਂਗੇ ਤਾਂ ਬਾਹਰ ਦਾ ਮਾਹੌਲ ਖਰਾਬ ਹੋਊਗਾ ਤਾਂ ਅਸੀਂ ਰੱਖੇ ਹੋਏ ਜ਼ਿਲ੍ਹਿਆਂ ਦੇ ਵਿੱਚ ਲਾ ਐਂਡ ਆਰਡਰ ਮੇਨਟੇਨ ਕਰਨਾ ਸਟੇਟ ਦੀ ਜ਼ਿੰਮੇਵਾਰੀ ਆ ਆਪਾਂ ਕਿਸੇ ਬੰਦੇ ਥਾਣੇ ਜਾ ਕੇ ਤਰਖਾਸ ਦੇ ਜੀਏ ਫਲਾਣਾ ਬੰਦਾ ਜੀ ਮੈਨੂੰ ਕਹਿੰਦਾ ਮੈਂ ਤੈਨੂੰ ਮਾਰ ਦੂੰਗਾ ਠੀਕ ਆ ਇਹਦੇ ਤੇ ਕੀ ਅਪਰਾਧ ਬਣਦਾ ਸਰਕਾਰ ਇਹੀ ਕਹਿੰਦੀ ਹੈ ਨਾ ਕਿ 751 ਕਰਦਾ ਉਹ ਪੁਲਿਸ ਸਟੇਟ ਇਹੀ ਮਤਲਬ ਸਰਕਾਰ ਇਹੀ ਕਹਿੰਦੀ ਹੈ ਨਾ ਕਾਨੂੰਨ ਇਹੀ ਕਹਿੰਦਾ ਨਾ ਵੀ ਜਾਂ ਜਦੋਂ ਕੋਈ ਕਾਰਵਾਈ ਕਰੂਗਾ ਉਦੋਂ ਹੀ ਕੋਈ ਤੇ ਹੋ ਸਕਦਾ ਨਾ ਐਨੀ ਗੱਲ ਕਹਿ ਕੇ ਕਿ ਬਾਹਰ ਆਉਣ ਤੇ ਮਾਹੌਲ ਖਰਾਬ ਕੀ ਮਾਹੌਲ ਖਰਾਬ ਹੋਊਗਾ ਠੀਕ ਆ ਹੁਣ ਜਗਤਾਰ ਸਿੰਘ ਹਵਾਰਾ ਦੇ ਵਾਸਤੇ 66 ਪਿੰਡਾਂ ਦੀਆਂ ਪੰਚਾਇਤਾਂ ਨੇ ਪੰਚਾਇਤ ਨਾਮੇ ਦੇਤੇ ਲਿਖ ਕੇ ਠੀਕ ਆ ਜੇ ਮਾਹੌਲ ਖਰਾਬ ਕਰਨੀ ਤਾਂ ਲੋਕ ਹੀ ਕਹਿੰਦੇ ਨੇ ਵੀ ਲੋਕ ਪਰੇਸ਼ਾਨ ਹੋਣਗੇ ਤੇ ਜੇ ਲੋਕ ਚਾਹੁੰਦੇ ਉਹਨਾਂ ਦੀ ਰਿਹਾਈ ਹੋਵੇ ਸਜ਼ਾ ਪੂਰੀ ਕਰ ਚੁੱਕੇ ਆ ਅੱਜ ਹਜ਼ਾਰਾਂ ਲੋਕ ਆਏ ਆ ਸਰਕਾਰ ਨੂੰ ਕਹਿੰਦਾ ਫਿਕਰ ਆ ਫੇ ਸਰਕਾਰ ਨੂੰ ਕਿੰਦਾ ਫਿਕਰ ਆ ਜਦ ਲੋਕ ਹੀ ਕਹਿ ਰਹੇ ਕਿ ਰਿਹਾਈ ਹੋ ਜੇ ਠੀਕ ਹੈ ਅਸਲ ਦੇ ਵਿੱਚ ਕੀ ਹੈ ਕਿ ਅਮਨ ਕਾਨੂੰਨ ਦਾ ਬਹਾਨਾ ਬਣਾ ਕੇ ਸਰਕਾਰ ਦੀ ਜਿਹੜੀ ਇਸ ਮੁਲਕ ਦੇ ਵਿੱਚ ਘਟ ਗਿਣਤੀਆਂ ਦੇ ਪ੍ਰਤੀ ਜਾਂ ਅਲੱਗ-ਅਲੱਗ ਵਿਚਾਰਧਾਰਾਵਾਂ ਦੇ ਪ੍ਰਤੀ ਅਲੱਗ-ਅਲੱਗ ਖਿੱਤੇ ਦੇ ਲੋਕਾਂ ਪ੍ਰਤੀ ਜਿਹੜੀ ਉਹਨਾਂ ਦੀ ਮਾੜੀ ਪਹੁੰਚ ਆ ਬੇਇਨਸਾਫੀ ਵਾਲੀ ਪਹੁੰਚ ਆ ਉਹਦਾ ਨਤੀਜਾ ਕਿ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਲੋਕਾਂ ਨੂੰ ਜਿਹੜਾ ਉਹ ਨਹੀਂ ਛੱਡੇ ਜਾਂਦੇ। ਮਹਮਦ ਛਾ ਦਾ ਇਹ ਵੀ ਬਿਆਨ ਆ ਕਿ ਉਹਨਾਂ ਨੂੰ ਆਪਣੇ ਕੀਤੇ ਦਾ ਪਛਤਾਵਾ ਨਹੀਂ ਆ ਜੇਕਰ ਉਹ ਪਛਤਾਵਾ ਕਰਨਗੇ ਤਾਂ ਹੋ ਸਕਦਾ ਸੀ ਸੋਚ ਸਕਦੇ ਹਾਂ ਦੇ ਬਾਰੇ ਕਿ ਛੱਡ ਦੇ। ਭਾਰਤ ਦੇ ਕਿਹੜੇ ਕਾਨੂੰਨ ਦੀ ਕਿਤਾਬ ਚ ਲਿਖਿਆ ਕਿ ਪਛਤਾਵਾ ਕਰਨ ਨਾਲ ਬੰਦੇ ਨੂੰ ਛੱਡ ਦਿੱਤਾ ਜਾਂਦਾ। ਤੁਸੀਂ ਇਹ ਕਹਤ ਆ ਮੰਨ ਲਓ ਕਿਸੇ ਬੰਦੇ ਨੇ ਕਤਲ ਕਰਤਾ। ਭਾਵੇਂ ਮੁੱਖ ਮੰਤਰੀ ਦਾ ਕਤਲ ਹੋਇਆ। ਸੈਸ਼ਨ ਕੋਰਟ ਨੇ ਫਾਂਸੀ ਸਜ਼ਾ ਦਿੱਤੀ ਹਾਈ ਕੋਰਟ ਨੇ ਉਹ ਸਜ਼ਾ ਉਮਰ ਕੈਚ ਬਦਲਤੀ ਹਨਾ ਉਮਰ ਕੈਦ ਦੀ ਕੀ ਪਰਿਭਾਸ਼ਾ ਜਰਨਲੀ 14 ਸਾਲ ਆ ਪੰਜਾਬ ਦੀਆਂ ਜੇਲਾਂ ਚ 9.5 ਸਾਲ ਤੋਂ ਬਾਅਦ ਬੰਦਾ ਨਕਸ਼ਾ ਤੁਰ ਜਾਂਦਾ ਉਮਰ ਕੈਦਲਾ ਬੰਦਾ 9.5 ਸਾਲ ਉਹਨੂੰ ਪੂਰੇ ਹੋ ਜਾਣ ਹੁਣ 29 ਸਾਲ ਹੋ ਗਏ ਪ੍ਰੋਲ ਤੱਕ ਜਿਹੜੀ ਉਹ ਨਹੀਂ ਦਿੱਤੀ ਜਾ ਰਹੀਗੀ ਠੀਕ ਆ 29 ਸਾਲ ਹੋ ਗਏ ਪ੍ਰੋਲ ਦਿੱਤੀ ਨਹੀਂ ਜਾ ਰਹੀਗੀ ਪਛਤਾਵਾ ਕਿਸ ਗੱਲ ਦਾ ਕਰਉਣਾ ਜਦੋਂ ਤੁਸੀਂ ਬੰਦੇ ਨੂੰ ਸਜ਼ਾਈ ਦੇਤੀ ਸੈਯੋਨ ਨੇ ਪਹੁੰਚ ਲਈ ਠੀਕ ਆ ਇਹ ਯਾਨੀ ਕਿ ਦੇਸ਼ ਦਾ ਗ੍ਰਹਿ ਮੰਤਰੀ ਇਸ ਤਰ੍ਹਾਂ ਦੀਆਂ ਬੇਹੂਦੀਆਂ ਉਹ ਥੋਥੀਆਂ ਗੱਲਾਂ ਕਰੇ ਜਿੰਦਾ ਕੋਈ ਕਾਨੂੰਨੀ ਅਧਾਰ ਨਹੀਂ ਹੈ ਹਨਾ ਤੇ ਇਹਦੇ ਤੋਂ ਸਮਝ ਆਉਂਦੀ ਆ ਕਿ ਉਹ ਆਪਣੀ ਜਿਹੜੀ ਵਧੀਕੀ ਆ ਜਿਹੜੀ ਬੇਨੁਸਾਫੀ ਕਰ ਰਿਆ ਉਹਨੂੰ ਕਵਰ ਕਰਨ ਦੇ ਵਾਸਤੇ ਉਹਨਾਂ ਦੇ ਕੋਲ ਕੋਈ ਦਲੀਲ ਨਹੀਂ ਹੈ ਉਹ ਬੇਥਵੀਆਂ ਗੱਲਾਂ ਜਿਹੜੀਆਂ ਨੇ ਉਹ ਕਰ ਰਹੇ ਨੇ ਜਿਵੇਂ ਅੱਜ ਤੁਹਾਨੂੰ ਹੁਣ ਅੱਗੇ ਜਾਣ ਦਿੱਤਾ ਗਿਆ ਤੁਹਾਡੀ ਜਿਹੜੀ ਮੰਗ ਹੈ ਉਹ ਮਤਲਬ ਫਿਲਹਾਲ ਦੇ ਲਈ ਇੱਕ ਜੋ ਚਿੱਠੀ ਪੱਤਰ ਦਿੱਤਾ ਗਿਆ ਉਹ ਦਿੱਤਾ ਪਰ ਹੁਣ ਇਸ ਤੋਂ ਅਗਲਾ ਕੀ ਹੋਊਗਾ ਕੀ ਮਤਲਬ ਲੱਗਦਾ ਕਿ ਇਸ ਤੋਂ ਬਾਅਦ ਕੋਈ ਵੱਡਾ ਐਕਸ਼ਨ ਲੀਕਿਆ ਜਾਊਗਾ ਜਿਵੇਂ ਅੱਜ ਇਕੱਠੇ ਹੋ ਕੇ ਇਕੱਠ ਵੀ ਭਾਰੀ ਸੀਗਾ ਕੋਈ ਇਸ ਤਰੀਕਾ ਐਕਸ਼ਨ ਨਵਾਂ ਮਿਲੂਗਾ ਦੇਖੋ ਇੱਕ ਗੱਲ ਸਮਝੋ ਤੁਸੀਂ ਕਿ ਕਾਨੂੰਨੀ ਡਿੱਕਾ ਕੋਈ ਹੈ ਨਹੀਂ ਅੜਿੱਕਾ ਸਿਆਸੀ ਆ ਤੇ ਇਹ ਸਿਰਫ ਤੇ ਸਿਰਫ ਜਨਤਕ ਦੁਆਰ ਹੀ ਮਾਮਲਾ ਹੱਲ ਹੋ ਸਕਦਾ ਆਪਾਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਕਰ ਲਈਏ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰ ਲਈਏ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮਸਲੇ ਦੀ ਗੱਲ ਕਰ ਲਈਏ ਜੀਰਾ ਸ਼ਰਾਬ ਫੈਕਟਰੀ ਦੀ ਗੱਲ ਕਰ ਲਈਏ ਜਿੰਨੇ ਵੀ ਅੰਦੋਲਨ ਜਿੱਤੇ ਗਏ ਆ ਉਹ ਸੰਘਰਸ਼ ਦੇ ਮੈਦਾਨਾਂ ਰਹੀ ਜਿੱਤੇ ਗਏ ਆ ਠੀਕ ਆ ਕਿਸੇ ਵੀ ਮਾਮਲੇ ਦੇ ਵਿੱਚ ਕਿਸੇ ਅਦਾਲਤ ਨੇ ਜਾਂ ਕਿਸੇ ਵੀ ਸਿਆਸੀ ਧਿਰ ਨੇ ਜਿਹੜੀਆਂ ਕੋਈ ਵੀ ਸਿਆਸੀ ਪਾਰਟੀ ਇਹ ਨਹੀਂ ਕਹਿੰਦੀ ਕਿ ਕਿ ਬੰਦੇ ਦੇ ਮਨੁੱਖੀ ਅਧਿਕਾਰ ਮਾਰੇ ਜਾਣੇ ਚਾਹੀਦੇ ਆ ਉਹ ਪਰ ਮਨੁੱਖੀ ਅਧਿਕਾਰਾਂ ਦੇ ਆਲੰਬਰਦਾਰ ਉਦੋਂ ਬਣਦਿਆਂ ਜਦੋਂ ਸੱਤਾ 'ਚ ਨਹੀਂ ਹੁੰਦੀਆਂ ਜਦੋਂ ਮੁੱਖ ਮੰਤਰੀ ਸੱਤਾ 'ਚ ਨਹੀਂ ਸੀ ਉਦੋਂ ਇਸ ਮੁੱਦੇ ਤੇ ਸਹਿਮਤ ਸੀ ਹੁਣ ਜਦੋਂ ਸੁਖਵੀਰ ਸੱਤਾ 'ਚ ਨਹੀਂ ਹੁਣ ਹੋਏ ਇਸ ਮੁੱਦੇ ਨਾਲ ਸਹਿਮਤ ਹੋ ਗਿਆ ਜਦੋਂ ਸੱਤਾ 'ਚ ਹੁੰਦੇ ਉਦੋਂ ਇਸ ਮੁੱਦੇ ਨਾਲ ਸਹਿਮਤ ਨਹੀਂ ਹੁੰਦੇਗੇ ਇਸ ਕਰਕੇ ਸਿਰਫ ਤੇ ਸਿਰਫ ਜਨਤਕ ਦੁਆਰ ਆਹੀਂ ਲੋਕਾਂ ਦੀ ਲੋਕਾਂ ਨੂੰ ਇਸ ਮੁੱਦੇ ਤੇ ਸੰਘਰਸ਼ ਦੇ ਮੈਦਾਨ 'ਚ ਲਿਆ ਕੇ ਕਿ ਜਿਹੜਾ ਇੱਥੇ ਸਿਆਸੀ ਕੈਦੀਆਂ ਨੂੰ ਜੇਲ੍ਹਾਂ ਵਿੱਚ ਰੱਖਿਆ ਹੋਇਆ ਹਰ ਤਰ੍ਹਾਂ ਦਾ ਵੱਖਰੀ ਵਿਚਾਰਧਾਰਾ ਵਾਲੇ ਲੋਕਾਂ ਨੂੰ ਠੂਸਿਆ ਜਾ ਰਿਹਾ ਔਰ ਜਿਹੜੇ ਬੰਦੇ ਸਜ਼ਾ ਪੂਰੀ ਕਰ ਚੁੱਕੇ ਛੱਡੇ ਨਹੀਂ ਜਾ ਰਹੇ ਸਿਰਫ ਤੇ ਸਿਰਫ ਜਨਤਕ ਦਵਾਰਾਂ ਹੀ ਲੋਕਾਂ ਦੇ ਸੰਘਰਸ਼ ਰਾਹੀਂ ਇਹਨਾਂ ਦੀ ਰਿਹਾਈ ਜਿਹੜੀ ਸੰਭਵ ਆ ਉਹ ਹੋ ਸਕਦੀ ਆ ਅੱਜ ਕਮਿਊਨ ਸਾਹਿਬ ਮੋਰਚੇ ਨੇ ਸੱਦਾ ਦਿੱਤਾ ਸੇ ਅਸੀਂ ਕਿਰਤੀ ਕਿਸਾਨੀ ਇਹਨਾਂ ਵੱਲੋਂ ਤੁਸੀਂ ਦੇਖਾਊਗਾ ਵੱਡੀ ਗਿਣਤੀ 'ਚ ਇਸ ਮੁੱਦੇ ਤੇ ਸ਼ਮੂਲੀਅਤ ਕੀਤੀ ਆ ਅਸੀਂ ਇਕੱਲੇ ਵੀ ਲਗਾਤਾਰ ਪੰਜਾਬ 'ਚ ਅਲੱਗ-ਅਲੱਗ ਸਮੇਂ ਤੇ ਸਰਗਰਮੀ ਕਰਦੇ ਰਹਿਨੇ ਆ ਸਿਰਫ ਤੇ ਸਿਰਫ ਲੋਕਾਂ ਦਾ ਇਕੱਠ ਕੇ ਲੋਕਾਂ ਦਾ ਸੰਘਰਸ਼ ਹੀ ਇਸ ਮੁੱਦੇ ਤੇ ਉਹਨਾਂ ਦੀ ਰਿਹਾਈ ਕਰਵਾ ਸਕਦਾ ਇਸ ਤੋਂ بڑا ਲੋਕਾਂ ਦੇ ਕੋਲੇ ਕੋਈ ਰਸਤਾ ਨਹੀਂ ਹੈ ਜੀ ਬਹੁਤ ਬਹੁਤ ਧੰਵਾਜੀ ਤੁਹਾਨੂੰ ਸ਼ੁਕਰੀਆ ਬਾਈ ਜੀ ਬਹੁਤ ਬਹੁਤ ਜੀ ਸੱਜੇ ਵਾਲੇ ਦੇ ਛੱਡਣ ਤੇ ਤਾਂ ਮਾਹੌਲ ਖਰਾਬ ਹੁੰਦਾ ਨਹੀਂ ਜੀ ਜੀ ਜਿਹੜੇ ਸਜਾ ਪੂਰੀਆਂ ਕਰਕੇ ਉਹਨਾਂ ਦੇ ਉਹ ਉਹ ਤਾਂ ਸਜੇ ਹੀ ਪੂਰੀ ਕਰਕੇ ਬੁੜੇ ਹੋ ਗਏ ਹੁਣ ਉਹ ਕੀ ਕਰਨਗੇ ਵਿਚਾਰੇ ਇਹ ਵੀ ਸਵਾਲ ਹੈ ਬਾਈ ਕਿ ਮਤਲਬ ਰਾਮ ਰਹੀਮ ਨੂੰ ਵਾਰ-ਵਾਰ ਪਰੋਲਾਂ ਦਿੱਤੀਆਂ ਜਾਂਦੀਆਂ ਨੇ ਬਿਨਾਂ ਕੁਝ ਕੀਤੇ ਇੱਥੇ ਇੰਨੇ ਸੰਘਰਸ਼ ਇੰਨਾ ਕੁਝ ਕੀਤਾ ਜਾ ਰਿਹਾ ਫਿਰ ਵੀ ਸੁਣਵਾਈ ਤੱਕ ਨਹੀਂ ਹੈ ਤੇ ਉਧਰ ਬਿਨਾਂ ਕੁਝ ਕੀਤੇ ਆ ਪਰੋਬਲਮ ਨਹੀਂ ਆਪਾਂ ਕਹਿੰਦੇ ਕਿ ਮੁੱਦਾ ਸਿਆਸੀ ਆ ਠੀਕ ਆ ਉਸ ਸਰਸੇ ਵਾਲੇ ਸਾਥ ਦੇ ਫੋਲੋਅਰ ਨੇ ਉਹ ਵੋਟਾਂ ਪਾਉਂਦਾ ਇਸ ਕਰਕੇ ਸਿਆਸੀ ਪਾਰਟੀਆਂ ਨੂੰ ਵਰਤਦੀਆਂ ਨੇ ਠੀਕ ਆ ਇਸ ਮੁੱਦੇ ਤੇ ਇਸ ਮੁੱਦੇ ਤੇ ਜੇ ਲੋਕ ਮੈਦਾਨ ਚਾਹਣਗੇ ਇਹ ਜੋ ਸਿਆਸੀ ਬਣੂਗਾ ਇਹਨਾਂ ਬੰਦੇ ਦੀ ਵੀ ਰਹੀ ਹੋਊਗੀ ਜੇ ਕਿਸੇ ਮੁੱਦੇ ਤੇ ਸਰਕਾਰ ਨੂੰ ਐ ਲੱਗਦਾ ਨਾ ਵੀ ਇਹ ਮੁੱਦਾ ਸਿਆਸੀ ਬਣ ਗਿਆ ਸਾਡਾ ਨੁਕਸਾਨ ਹੁੰਦਾ ਸਰਕਾਰ ਤਾਂ ਉਸੇ ਮਾਮਲੇ ਤੇ ਸੁਣਵਾਈ ਕਰਦੀ ਆ ਉਂਝ ਇਹ ਜਮਹੂਰੀਅਤ ਹੋਵੇ ਤੇ ਮੰਗ ਪੱਤਰ ਦੇਣ ਤੇ ਵੀ ਗੱਲ ਸੁਣੀ ਜਾਣੀ ਚਾਹੀਦੀ ਆ ਕਿ ਯਾਰ ਸਾਡੇ ਲੋਕ ਆ ਇਸ ਮੁਲਕ ਦੇ ਨਾਗਰਿਕ ਆ ਅਸੀਂ ਸੱਤਾ 'ਚ ਬੈਠੇ ਆ ਇਹਨਾਂ ਦੀ ਕੋਈ ਤਕਲੀਫ ਆ ਇਹਨਾਂ ਦੀ ਕੋਈ ਮੰਗ ਆ ਇਹ ਮੰਗ ਪੱਤਰ ਦੇ ਕੇ ਸੁਣੀਏ ਪਰ ਇਸ ਤਰ੍ਹਾਂ ਦਾ ਇਸ ਮੁਲਕ ਦੇ ਵਿੱਚ ਹੈ ਹੀ ਨਹੀਂਗਾ ਇੱਥੇ ਤਾਂ ਜਦੋਂ ਤੁਸੀਂ ਸਰਕਾਰ ਨੂੰ ਮਜਬੂਰ ਕਰਦੇ ਆ ਉਹਦਾ ਜੀਨਾ ਆਰਾਮ ਕਰਦੇ ਆ ਉਦੋਂ ਹੀ ਗੱਲ ਜਿਹੜੀ ਹੈਗੀ ਆ ਉਹ ਸੁਣਦੀ ਹੈਗੀ ਆ ਆਦਰਵਾਇਜ਼ ਪੋਲੇ ਪੈਰੀ ਇਹ ਸਰਕਾਰ ਗੱਲ ਜਿਹੜੀ ਉਹ ਨਹੀਂ ਸੁਣਦੀ ਜੀ